Punjab ਦੇ ਵਿੱਚ ਸਰਕਾਰੀ ਬੱਸਾਂ ਦੀ ਹੜਤਾਲ ਨੇ ਲੋਕਾਂ ਨੂੰ ਕੁਝ ਸਮੇਂ ਦੇ ਲਈ ਪਰੇਸ਼ਾਨ ਕੀਤਾ ਸੀ, ਪਰ ਹੁਣ ਇਹ ਅ, ਜੋ ਸਮਾਂ ਹੈ ਅ, ਨਿਕਲ ਚੁੱਕਾ ਹੈ, ਯਾਨੀ ਕਿ ਹੜਤਾਲ ਖਤਮ ਹੋ ਚੁੱਕੀ ਹੈ। ਅ, ਇਸ ਦੇ ਪਿੱਛੇ ਜੋ ਕਿ ਹੜਤਾਲ ਖਤਮ ਕਰਨ ਦੇ ਲਈ ਜੋ Punjab ਗਵਰਨਮੈਂਟ ਦੇ ਨਾਲ ਇੱਕ ਮੀਟਿੰਗ ਤੈਅ ਹੋਈ ਹੈ, C M ਮਾਨ ਦੇ ਨਾਲ ਮੀਟਿੰਗ ਤੈਅ ਹੋਈ ਹੈ। ਪੂਰਾ ਮਾਮਲਾ ਕੀ ਹੈ, ਉਸ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ। ਦੱਸੀਏ ਕਿ ਅ, Punjab ਦੇ ਵਿੱਚ ਪੀਆਰਟੀਸੀ ਅਤੇ ਪਨਬਸ ਕੰਟੈਕਟ ਕੰਟਰੈਕਟ ਯੂਨੀਅਨ ਹੈ ਜੋ ਕਿ ਹੜਤਾਲ ਅ, ਉਹਨਾਂ ਵੱਲੋਂ ਖਤਮ ਕੀਤੀ ਗਈ ਹੈ। ਯੂਨੀਅਨ ਦੀਆਂ ਮੰਗਾਂ ਨੂੰ ਲੈ ਕੇ ਪੰਦਰਾਂ ਜਨਵਰੀ ਨੂੰ ਮੁੱਖ ਮੰਤਰੀ ਦੇ ਨਾਲ ਮੀਟਿੰਗ ਤੈਅ ਹੋਈ ਹੈ। Punjab ਸਰਕਾਰ ਨੇ ਅਧਿਕਾਰੀਆਂ ਦੇ ਨਾਲ ਇੱਕ ਮੀਟਿੰਗ ਕੀਤੀ ਸੀ, ਜਿਸ ਦੇ ਵਿੱਚ ਕਿ ਯੂਨੀਅਨ ਦੀ ਮੁੱਖ ਮੰਤਰੀ ਦੇ ਨਾਲ ਮੀਟਿੰਗ ਤੈਅ ਹੋਈ ਹੈ ਅਤੇ ਯੂਨੀਅਨ ਮੁਲਾਜ਼ਮਾਂ ਨੂੰ ਪੱਕੇ ਕਰਨ ਦੀ ਮੰਗ ਹੈ ਉੱਥੇ ਇੱਕ ਵਾਰ ਫਿਰ ਤੋਂ ਚਰਚਾ ਕੀਤੀ ਜਾਵੇਗੀ। ਸੋ ਦੱਸ ਦਈਏ ਕਿ Punjab ਦੇ ਵਿੱਚ ਸਰਕਾਰੀ ਬੱਸਾਂ ਦੇ ਡਰਾਈਵਰ, ਕੰਡਕਟਰਾਂ ਤੇ ਹੋਰ ਮੁਲਾਜ਼ਮਾਂ ਦੇ ਵੱਲੋਂ ਹੜਤਾਲ ਹੈ ਜੋ ਕਿ ਕੀਤੀ ਗਈ ਸੀ। ਹੁਣ ਮੁਲਾਜ਼ਮਾਂ ਦੇ ਵੱਲੋਂ ਹੜਤਾਲ ਨਹੀਂ ਕੀਤੀ ਜਾਵੇਗੀ। ਯੂਨੀਅਨ ਦੇ ਨਾਲ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਤੈਅ ਹੋਇਆ ਹੈ ਕਿ ਪੰਦਰਾਂ ਜਨਵਰੀ ਨੂੰ ਮੀਟਿੰਗ ਹੈ ਜੋ ਕਿ C M ਦੇ ਨਾਲ ਕੀਤੀ ਜਾਵੇਗੀ ਅਤੇ C M ਨਾਲ ਮੀਟਿੰਗ ਕਰਾਉਣ ਦਾ ਭਰੋਸਾ ਵੀ ਦਿੱਤਾ ਗਿਆ ਹੈ। ਸੋ ਕੱਲ੍ਹ ਯਾਨੀ ਸੋਮਵਾਰ ਤੋਂ ਸਰਕਾਰੀ ਅ, Punjab ਰੋਡਵੇਜ਼, ਪੀਆਰਟੀਸੀ ਅਤੇ ਪਨਬਸ ਦੀਆਂ ਲਗਭਗ Punjab ਦੇ ਵਿੱਚ ਤਿੰਨ ਹਜ਼ਾਰ ਤੋਂ ਵੱਧ ਬੱਸਾਂ ਜੋ ਕਿ ਬੰਦ ਸੀ, ਅ, ਉਹ ਹੁਣ ਚੱਲ ਪੈਣਗੀਆਂ। ਸੋ ਲਗਭਗ ਅ, ਬੰਦ ਦੇ ਕਾਰਨ ਸਰਕਾਰ ਨੂੰ ਤਿੰਨ ਪੁਆਇੰਟ ਪੰਜ ਕਰੋੜ ਰੁਪਏ ਤੋਂ ਵੱਧ ਦਾ ਨੁਕਸਾਨ ਹੈ ਮੰਨਿਆ ਗਿਆ ਹੈ। ਸੋ ਇਹ ਹੁਣ ਸਰਕਾਰੀ ਬੱਸ ਸੇਵਾ ਹੈ ਜੋ Punjab ਦੇ ਵਿੱਚ ਸੁਚਾਰੂ ਰੂਪ ਦੇ ਨਾਲ ਚੱਲ ਰਹੀ ਹੈ। ਅ, ਸੋ ਦੱਸ ਦਈਏ ਕਿ ਮੰਗਾਂ ਕਿਹੜੀਆਂ-ਕਿਹੜੀਆਂ ਨੇ। ਅ, ਸੋ ਅ, ਪ੍ਰ- ਪ੍ਰਦਰਸ਼ਨ ਕਰ ਰਹੇ ਮੁਲਾਜ਼ਮਾਂ ਦੀਆਂ ਮੰਗਾਂ ਸੀ ਕਿ ਕੱਚੇ ਮੁਲਾਜ਼ਮ ਨੇ ਉਹਨਾਂ ਨੂੰ ਪੱਕਾ ਕੀਤਾ ਜਾਵੇ। ਪੀਆਰਟੀਸੀ, ਪਨਬਸ ਅਤੇ Punjab ਰੋਡਵੇਜ਼ ਦੀਆਂ ਬੱਸਾਂ ਦੇ ਮੁਲਾਜ਼ਮਾਂ ਦੇ ਵੱਲੋਂ ਇਸ ਸੰਬੰਧੀ ਹੜਤਾਲ ਕੀਤੀ ਗਈ ਸੀ। ਅ, ਸੋ ਪਨਬਸ ਤੇ ਪੀਆਰਟੀਸੀ ਦੇ ਠੇਕਾ ਮੁਲਾਜ਼ਮ ਯੂਨੀਅਨਾਂ ਅ, ਦੇ ਵੱਲੋਂ ਜੋ ਕਿ ਪਿਛਲੇ ਮਹੀਨੇ ਅ, ਸਾਰੇ ਜੋ ਕਿ ਮੰਤਰੀਆਂ ਨੂੰ ਮੰਗ ਪੱਤਰ ਵੀ ਸੌਂਪੇ ਗਏ ਸੀ ਤੇ ਇਸ ਦੇ ਬਾਵਜੂਦ ਕੋਈ ਕਾਰਵਾਈ ਨਾ ਹੋਣ ਕਰਕੇ ਬੰਦ ਦਾ ਐਲਾਨ ਕੀਤਾ ਗਿਆ ਸੀ। ਸੋ ਹੁਣ ਜੋ ਕਿ ਪੰਦਰਾਂ ਜਨਵਰੀ ਨੂੰ ਇੱਕ ਮੀਟਿੰਗ ਹੋਵੇਗੀ C M ਮਾਨ ਦੇ ਨਾਲ, ਅ, ਜੋ ਕਿ ਅ, ਜਿਸ ਦੇ ਵਿੱਚ ਕਿ ਅ, ਲਗਭਗ ਪੀਆਰਟੀਸੀ ਅਤੇ ਪਨਬਸ ਯੂਨੀਅਨਾਂ ਨੇ ਜਿੰਨੀਆਂ ਇਸ ਵਿੱਚ ਮੌਜੂਦ ਰਹਿਣ ਦੀ ਸੰਭਾਵਨਾ ਹੈ ਦੱਸੀ ਗਈ ਹੈ। ਸੋ ਹੜਤਾਲ ਸੁਚਾਰੂ ਰੂਪ ਦੇ ਨਾਲ ਖਤਮ ਕਰ ਦਿੱਤੀ ਗਈ ਹੈ ਔਰ ਬੱਸ ਸੇਵਾਵਾਂ ਨੇ ਜੋ ਪਨਬਸ ਅਤੇ Punjab ਰੋਡਵੇਜ਼ ਦੀਆਂ ਸੇਵਾਵਾਂ ਨੇ Punjab ਦੇ ਵਿੱਚ ਸੁਚਾਰੂ ਰੂਪ ਦੇ ਨਾਲ ਚੱਲ ਰਹੀਆਂ ਨੇ। Punjab ਦੇ ਵਿੱਚ ਸਰਕਾਰੀ ਬੱਸਾਂ ਦੀ ਹੜਤਾਲ ਨੇ ਲੋਕਾਂ ਨੂੰ ਕੁਝ ਸਮੇਂ ਦੇ ਲਈ ਪਰੇਸ਼ਾਨ ਕੀਤਾ ਸੀ, ਪਰ ਹੁਣ ਇਹ ਅ, ਜੋ ਸਮਾਂ ਹੈ ਅ, ਨਿਕਲ ਚੁੱਕਾ ਹੈ, ਯਾਨੀ ਕਿ ਹੜਤਾਲ ਖਤਮ ਹੋ ਚੁੱਕੀ ਹੈ। ਅ, ਇਸ ਦੇ ਪਿੱਛੇ ਜੋ ਕਿ ਹੜਤਾਲ ਖਤਮ ਕਰਨ ਦੇ ਲਈ ਜੋ Punjab ਗਵਰਨਮੈਂਟ ਦੇ ਨਾਲ ਇੱਕ ਮੀਟਿੰਗ ਤੈਅ ਹੋਈ ਹੈ, C M ਮਾਨ ਦੇ ਨਾਲ ਮੀਟਿੰਗ ਤੈਅ ਹੋਈ ਹੈ। ਪੂਰਾ ਮਾਮਲਾ ਕੀ ਹੈ, ਉਸ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ। ਦੱਸੀਏ ਕਿ ਅ, Punjab ਦੇ ਵਿੱਚ ਪੀਆਰਟੀਸੀ ਅਤੇ ਪਨਬਸ ਕੰਟੈਕਟ ਕੰਟਰੈਕਟ ਯੂਨੀਅਨ ਹੈ ਜੋ ਕਿ ਹੜਤਾਲ ਉਹਨਾਂ ਵੱਲੋਂ ਖਤਮ ਕੀਤੀ ਗਈ ਹੈ। ਯੂਨੀਅਨ ਦੀਆਂ ਮੰਗਾਂ ਨੂੰ ਲੈ ਕੇ ਪੰਦਰਾਂ ਜਨਵਰੀ ਨੂੰ ਮੁੱਖ ਮੰਤਰੀ ਦੇ ਨਾਲ ਮੀਟਿੰਗ ਤੈਅ ਹੋਈ ਹੈ। Punjab ਸਰਕਾਰ ਨੇ ਅਧਿਕਾਰੀਆਂ ਦੇ ਨਾਲ ਇੱਕ ਮੀਟਿੰਗ ਕੀਤੀ ਸੀ, ਜਿਸ ਵਿੱਚ ਕਿ ਯੂਨੀਅਨ ਦੀ ਮੁੱਖ ਮੰਤਰੀ ਦੇ ਨਾਲ ਮੀਟਿੰਗ ਤੈਅ ਹੋਈ ਹੈ ਅਤੇ ਯੂਨੀਅਨ ਮੁਲਾਜ਼ਮਾਂ ਨੂੰ ਪੱਕੇ ਕਰਨ ਦੀ ਮੰਗ ਹੈ ਉੱਥੇ ਇੱਕ ਵਾਰ ਫਿਰ ਤੋਂ ਚਰਚਾ ਕੀਤੀ ਜਾਵੇਗੀ। ਸੋ ਦੱਸ ਦਈਏ ਕਿ Punjab ਦੇ ਵਿੱਚ ਸਰਕਾਰੀ ਬੱਸਾਂ ਦੇ ਡਰਾਈਵਰ, ਕੰਡਕਟਰਾਂ ਤੇ ਹੋਰ ਮੁਲਾਜ਼ਮਾਂ ਦੇ ਵੱਲੋਂ ਹੜਤਾਲ ਹੈ ਜੋ ਕਿ ਕੀਤੀ ਗਈ ਸੀ। ਹੁਣ ਮੁਲਾਜ਼ਮਾਂ ਦੇ ਵੱਲੋਂ ਹੜਤਾਲ ਨਹੀਂ ਕੀਤੀ ਜਾਵੇਗੀ। ਯੂਨੀਅਨ ਦੇ ਨਾਲ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਤੈਅ ਹੋਇਆ ਹੈ ਕਿ ਪੰਦਰਾਂ ਜਨਵਰੀ ਨੂੰ ਮੀਟਿੰਗ ਹੈ ਜੋ ਕਿ ਸੀਐਮ ਦੇ ਨਾਲ ਕੀਤੀ ਜਾਵੇਗੀ ਅਤੇ ਸੀਐਮ ਨਾਲ ਮੀਟਿੰਗ ਕਰਾਉਣ ਦਾ ਭਰੋਸਾ ਵੀ ਦਿੱਤਾ ਗਿਆ ਹੈ। ਸੋ ਕੱਲ੍ਹ ਯਾਨੀ ਸੋਮਵਾਰ ਤੋਂ ਸਰਕਾਰੀ Punjab ਰੋਡਵੇਜ਼, ਪੀਆਰਟੀਸੀ ਅਤੇ ਪਨਬਸ ਦੀਆਂ ਲਗਭਗ Punjab ਦੇ ਵਿੱਚ ਤਿੰਨ ਹਜ਼ਾਰ ਤੋਂ ਵੱਧ ਬੱਸਾਂ ਜੋ ਕਿ ਬੰਦ ਸੀ, ਉਹ ਹੁਣ ਚੱਲ ਪੈਣਗੀਆਂ। ਸੋ ਲਗਭਗ ਬੰਦ ਦੇ ਕਾਰਨ ਸਰਕਾਰ ਨੂੰ ਤਿੰਨ ਪੁਆਇੰਟ ਪੰਜ ਕਰੋੜ ਰੁਪਏ ਤੋਂ ਵੱਧ ਦਾ ਨੁਕਸਾਨ ਹੈ ਮੰਨਿਆ ਗਿਆ ਹੈ। ਸੋ ਇਹ ਹੁਣ ਸਰਕਾਰੀ ਬੱਸ ਸੇਵਾ ਹੈ ਜੋ Punjab ਦੇ ਵਿੱਚ ਸੁਚਾਰੂ ਰੂਪ ਦੇ ਨਾਲ ਚੱਲ ਰਹੀ ਹੈ। ਸੋ ਦੱਸ ਦਈਏ ਕਿ ਮੰਗਾਂ ਕਿਹੜੀਆਂ-ਕਿਹੜੀਆਂ ਨੇ। ਸੋ ਪ੍ਰਦਰਸ਼ਨ ਕਰ ਰਹੇ ਮੁਲਾਜ਼ਮਾਂ ਦੀਆਂ ਮੰਗਾਂ ਸੀ ਕਿ ਕੱਚੇ ਮੁਲਾਜ਼ਮ ਨੇ ਉਹਨਾਂ ਨੂੰ ਪੱਕਾ ਕੀਤਾ ਜਾਵੇ। ਪੀਆਰਟੀਸੀ, ਪਨਬਸ ਅਤੇ Punjab ਰੋਡਵੇਜ਼ ਦੀਆਂ ਬੱਸਾਂ ਦੇ ਮੁਲਾਜ਼ਮਾਂ ਦੇ ਵੱਲੋਂ ਇਸ ਸੰਬੰਧੀ ਹੜਤਾਲ ਕੀਤੀ ਗਈ ਸੀ। ਸੋ ਪਨਬਸ ਤੇ ਪੀਆਰਟੀਸੀ ਦੇ ਠੇਕਾ ਮੁਲਾਜ਼ਮ ਯੂਨੀਅਨਾਂ ਦੇ ਵੱਲੋਂ ਜੋ ਕਿ ਪਿਛਲੇ ਮਹੀਨੇ ਸਾਰੇ ਜੋ ਕਿ ਮੰਤਰੀਆਂ ਨੂੰ ਮੰਗ ਪੱਤਰ ਵੀ ਸੌਂਪੇ ਗਏ ਸੀ ਤੇ ਇਸ ਦੇ ਬਾਵਜੂਦ ਕੋਈ ਕਾਰਵਾਈ ਨਾ ਹੋਣ ਕਰਕੇ ਬੰਦ ਦਾ ਐਲਾਨ ਕੀਤਾ ਗਿਆ ਸੀ। ਸੋ ਹੁਣ ਜੋ ਕਿ ਪੰਦਰਾਂ ਜਨਵਰੀ ਨੂੰ ਇੱਕ ਮੀਟਿੰਗ ਹੋਵੇਗੀ CM ਮਾਨ ਦੇ ਨਾਲ, ਜੋ ਕਿ ਜਿਸ ਦੇ ਵਿੱਚ ਕਿ ਲਗਭਗ ਪੀਆਰਟੀਸੀ ਅਤੇ ਪਨਬਸ ਯੂਨੀਅਨਾਂ ਨੇ ਜਿੰਨੀਆਂ ਇਸ ਵਿੱਚ ਮੌਜੂਦ ਰਹਿਣ ਦੀ ਸੰਭਾਵਨਾ ਹੈ ਦੱਸੀ ਗਈ ਹੈ। ਸੋ ਹੜਤਾਲ ਸੁਚਾਰੂ ਰੂਪ ਦੇ ਨਾਲ ਖਤਮ ਕਰ ਦਿੱਤੀ ਗਈ ਹੈ ਔਰ ਬੱਸ ਸੇਵਾਵਾਂ ਨੇ ਜੋ ਪਨਬਸ ਅਤੇ Punjab ਰੋਡਵੇਜ਼ ਦੀਆਂ ਸੇਵਾਵਾਂ ਨੇ Punjab ਦੇ ਵਿੱਚ ਸੁਚਾਰੂ ਰੂਪ ਦੇ ਨਾਲ ਚੱਲ ਰਹੀਆਂ ਨੇ।